tarntaran ਪੁਲਿਸ ਦੀ ਇੱਕ ਹੋਰ ਵੱਡੀ ਕਾਰਵਾਈ। tarntaran ਪੁਲਿਸ ਦੀ ਇੱਕ ਹੋਰ ਵੱਡੀ ਕਾਰਵਾਈ, fataebaad ਨਜ਼ਦੀਕ ਹੋਇਆ ਇਨਕਾਊਂਟਰ।
ਹੋਇਆ ਗੋਇੰਦਵਾਲ ਸਾਹਿਬ ਵਿਖੇ, ਅ, ਫਤਿਆਬਾਦ ਜੀ, ਕੀ ਮਾਮਲਾ ਹੈ ਮੈਮ ਸਾਰਾ?
ਜੀ, ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅ, ਦੇ ਦਿਸ਼ਾ ਨਿਰਦੇਸ਼ ਹੇਠ ਅ, ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀਗੀ ਤੇ ਅੱਜ ਇੱਥੇ ਗੋਇੰਦਵਾਲ ਅ, ਸਾਹਿਬ ਵਿਖੇ ਅ, ਜਿਹੜਾ ਬਾਬਾ ਡੰਡੀ ਵਾਲਾ ਪੁਲ ਦਾ ਇੱਥੇ ਨਾਕਾ ਸੀਗਾ, ਅ, ਉੱਥੇ police ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ।
ਜੀ।
ਇੱਕ ਬਿਨਾਂ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ, ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਉੱਥੋਂ ਟਰਨ ਕੀਤਾ ਤੇ ਜਦੋਂ police ਪਾਰਟੀ ਨੇ ਇਮੀਡੀਏਟਲੀ ਚੇਜ਼ ਕੀਤਾ ਤਾਂ ਐਸਐਚਓ ਚੌਂਕੀ ਇੰਚਾਰਜ ਜਿਹੜੇ ਆਪ ਨਾਕਾਬੰਦੀ ਦੇ ਪ੍ਰੈਜ਼ੈਂਟ ਸੀ, ਤਾਂ ਉਹ ਉਹ ਉਹਨਾਂ ਵੱਲੋਂ ਅ, ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ, ਇੱਥੇ ਗੱਡੀ ਮੋੜ ਲਈ ਗਈ ਤੇ ਅ, police ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ।
ਜੀ। ਹਮ। ਜੀ।
ਪਰ ਉਹਨਾਂ ਨੇ ਅ, ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉਤਰ ਗਈ ਸੀਗੀ, ਉਹਨਾਂ ਨੇ ਉਤਰ ਕੇ police ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ ਤਾਬੜਤੋੜ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਅ, ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ, ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ ਡਰਾਈਵਰ ਸੀਗਾ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਅ, ਗੁਰਸੇਵਕ ਸਿੰਘ ਏਲੀਅਸ ਬੰਬ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਲੱਤ ਤੇ ਗੋਲੀ ਲੱਗੀ ਹੈ।
ਜੀ।
ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ police ਪਾਰਟੀ। ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ, ਉਹ ਮੌਕੇ ਤੋਂ ਫਰਾਰ ਹੋਇਆ। ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ।
ਮੈਡਮ, ਇਹ ਜਿਹੜਾ ਇਹ ਹੈਗਾ ਸੀ ਇਹ ਬੰਬ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਅ, ਸਾਹਮਣੇ ਆ ਪਾਇਆ ਕੁਝ?
ਜੀ, ਇਸ ਬੰਦੇ ਦੀ ਅ, ਬੜੀ ਵੱਡੀ ਕ੍ਰਿਮੀਨਲ ਹਿਸਟਰੀ ਹੈ। ਛੇ ਇਹਦੇ ਤੇ ਪਰਚੇ ਦਰਜ ਨੇ, ਜਿਨ੍ਹਾਂ ਚੋਂ murder, attempt to murder, ਤਿੰਨ ਸੌ ਸੱਤ, ਤਿੰਨ ਸੌ ਦੋ ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸੱਤਾ ਨਸ਼ੌਰਾ ਗੈਂਗ ਦੇ ਨਾਲ ਇਹ ਅ, ਉਹਦਾ ਮੈਂਬਰ ਹੈ ਤੇ ਕਲੋਜ਼ਲੀ ਇਨਵੋਲਵਡ ਹੈ।
ਜੀ। ਵੈਪਨ ਵੈਪਨ ਰਿਕਵਰੀ ਹੋਈ ਹੈ ਇਹਦੇ ਕੋਲੋਂ?
ਅ, ਇਹਦੇ ਕੋਲੋਂ ਇੱਕ ਵੈਪਨ ਆਪਣੇ ਕੋਲੋਂ ਰਿਕਵਰ ਹੋਇਆ।
ਜੀ।
ਰਿਕਵਰੀ ਤੋਂ ਬਾਅਦ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ। ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਾਰਵਾਈ ਕੀਤੀ।
ਠੀਕ।